ਦੀਦੀ ਤੁਸੀਂ ਚੰਗਾ ਕੀਤਾ ਦੀਦੀ ਤੁਸੀਂ ਆ ਗਏ ਜੀ, ਆ ਜਾਓ।
ਮੇਰਾ ਜੀ ਕਰਨ ਡਿਆ ਮਿਲਣ ਨੂੰ, ਮੈਂ ਕਿਹਾ ਮਿਲ ਆਵਾਂ ਆਪਣੀ ਭੈਣ ਨੂੰ।
ਠੀਕ ਆ, ਆ ਜਾਓ ਦੀਦੀ, ਮੇਰੇ ਕਮਰੇ 'ਚ ਹੀ ਆ ਜਾਓ।
ਆਉਣੀ ਆ ਮਾਸੀ ਨੂੰ ਤੇ ਮਿਲ ਆਵਾਂ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਹੋਰ ਹਾਂਜੀ, ਤੁਸੀਂ ਸੁਣਾਓ, ਠੀਕ ਜੇ?
ਹਾਂ ਠੀਕ ਹੈ, ਵਧੀਆ। ਬਹਿ ਜਾ। ਹੋਰ ਸੁਣਾ?
ਹੋਰ ਸੁਣਾਓ ਮਾਸੀ ਜੀ।
ਹਾਂ ਠੀਕ ਠਾਕ ਪੁੱਤ, ਤੂੰ ਸੁਣਾ, ਬੱਚੇ ਗਏ ਸਕੂਲ?
ਹਾਂਜੀ ਹਾਂਜੀ, ਸਿਹਤ ਦੀ ਸੁਣਾਓ, ਠੀਕ ਰਹਿੰਦੀ ਹੁਣ ਸਿਹਤ?
ਸਿਹਤ ਪੁੱਤ ਇਸ ਤਰ੍ਹਾਂ ਹੀ ਆ, ਦਵਾਈ ਦਵਾਈ ਖਾ ਲਈਦੀ ਆ ਤੇ ਤੁਰੇ ਫਿਰੀਦਾ ਵਾ, ਨਾ ਦਵਾਈ ਖਾਓ ਤੇ ਫੇਰ ਉਸ ਤਰ੍ਹਾਂ ਹੀ।
ਅੱਜ ਕੱਲ੍ਹ ਤੇ ਮਾਸੀ ਜੀ ਦਵਾਈਆਂ ਖਾ ਕੇ ਫਰਕ ਪੈ ਜੇ ਇੰਨਾ ਹੀ ਬੜਾ ਵਾ। ਸਾਰਿਆਂ ਦੇ ਨਾਲ ਇਦਾਂ ਹੀ ਆ, ਦਵਾਈ ਖਾ ਕੇ ਤੁਰੇ ਫਿਰੀਦਾ ਵਾ। ਬਾਕੀ ਮਾਸੀ ਜੀ ਤੁਸੀਂ ਦਵਾਈ ਦਵਾਈ ਆਪਣੀ ਟਾਈਮ ਤੇ ਲੈਂਦੇ ਰਿਹਾ ਕਰੋ।
ਹਾਂ ਪੁੱਤ, ਦਵਾਈ ਤੇ ਖਾਨੀ ਆ, ਤੇ ਦਵਾਈ ਉੱਥੇ ਕੀ ਅਸਰ ਕਰੂਗੀ ਜਿੱਥੇ ਘਰ ਦੀਆਂ ਟੈਨਸ਼ਨਾਂ ਨਾ ਖਤਮ ਹੋਣ।
ਟੈਨਸ਼ਨ? ਕੀ ਗੱਲ ਮਾਸੀ ਜੀ, ਬੜੇ ਪਰੇਸ਼ਾਨ ਜੇ ਲੱਗਣ ਡਏ ਜੇ, ਕੋਈ ਗੱਲ ਹੋਈ ਘਰ ਦੇ ਵਿੱਚ? ਕੁਛ ਅਮਨ ਨੇ ਕਿਹਾ ਵਾ?
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ ਹੋਈ।
ਨਹੀਂ ਮਾਸੀ ਜੀ ਦੱਸੋ, ਅਮਨ ਦੀ ਵੱਡੀ ਭੈਣ ਆ, ਇਹ ਹੱਕ ਦੇ ਨਾਲ ਪੁੱਛਣ ਡਈ ਆ। ਮੈਨੂੰ ਅਮਨ ਵੀ ਪਰੇਸ਼ਾਨ ਜੀ ਲੱਗਣ ਡਈ ਸੀ। ਕੁਛ ਕਿਹਾ ਅਮਨ ਨੇ? ਕੋਈ ਗੱਲ ਹੋਈ ਤਾਂ ਦੱਸੋ ਮੈਨੂੰ, ਮੈਂ ਪੁੱਛ ਲੈਣੀ ਅਮਨ ਨੂੰ।
ਲੈ ਪੁੱਤ, ਜੇ ਤੂੰ ਹੁਣ ਪੁੱਛਣ ਡਈ ਆ ਨਾ ਤੇ ਸੁਣ ਫਿਰ। ਅਮਨ ਪੁੱਤ, ਪਾਣੀ ਦਾ ਗਲਾਸ ਦੇਈ ਮੈਨੂੰ।
ਲਿਆ ਦਿੰਨੀ ਆ ਮੰਮੀ ਪਾਣੀ ਤੁਹਾਨੂੰ।
ਨਾਲੇ ਮੈਨੂੰ ਰੋਟੀ ਵੀ ਦੇ ਦੀ, ਮੈਂ ਦਵਾਈ ਖਾ ਲਊਂ।
ਮੰਮੀ ਤੁਹਾਨੂੰ ਭੁੱਖ ਹੀ ਲੱਗੀ ਰਹਿੰਦੀ ਆ, ਕਦੀ ਮੈਨੂੰ ਪਾਣੀ ਲਿਆ ਦੇ, ਕਦੀ ਮੈਨੂੰ ਚਾਹ ਲਿਆ ਦੇ। ਅਜੇ ਹੁਣੇ ਤਾਂ ਮੈਂ ਤੁਹਾਨੂੰ ਚਾਹ ਪਿਆਈ ਆ, ਹੁਣ ਤੁਹਾਨੂੰ ਭੁੱਖ ਵੀ ਲੱਗ ਗਈ ਆ। ਮੈਂ ਵਿਹਲੀ ਕੀ ਹੋ ਕੇ ਬਹਿ ਗਈ, ਤੁਹਾਡੇ ਕੋਲ ਵੇਖ ਕੇ ਜਰਿਆ ਹੀ ਨਹੀਂ ਗਿਆ। ਲਿਆ ਦਿੰਨੀ ਆ।
ਚੱਲ ਪੁੱਤ, ਪਾਣੀ ਲਿਆ ਦੇ, ਰੋਟੀ ਮੈਂ ਆਪੇ ਲੈ ਲੂੰਗੀ।
ਨਹੀਂ ਨਹੀਂ ਮੰਮੀ, ਤੁਸੀਂ ਨੀ ਰਸੋਈ 'ਚ ਜਾਣਾ, ਅਜੇ ਹੁਣੇ ਤਾਂ ਮੈਂ ਰਸੋਈ ਸਾਫ਼ ਕਰਕੇ ਆਈ ਆ, ਤੁਸੀਂ ਜਾ ਕੇ ਫੇਰ ਖਲਾਰਾ ਪਾ ਦੇਣਾ। ਮੇਰੇ ਕੋਲ ਨੀ ਬਾਰ-ਬਾਰ ਸਾਫ਼ ਹੁੰਦੀ, ਮੈਂ ਲਿਆ ਦੂੰਗੀ ਤੁਹਾਨੂੰ ਆਪੇ ਰੋਟੀ। ਮੰਮੀ ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਤੁਹਾਨੂੰ ਰੋਟੀ ਲਿਆ ਦਿੰਨੀ ਆ, ਤੁਹਾਡੇ ਕੋਲ ਹੌਸਲਾ ਨਹੀਂ ਹੋਇਆ।
ਤੇ ਪੁੱਤ ਮੈਂ ਤੇਰੇ ਕੋਲ ਰੋਟੀ ਮੰਗੀ, ਪਾਣੀ ਮੰਗਿਆ, ਤੂੰ ਤੇ ਫੋਨ ਦੇ ਵਿੱਚ ਵੜੀ ਆਂ। ਤੂੰ ਤੇ ਮੈਨੂੰ ਰੋਟੀ ਲਿਆ ਕੇ ਨੀ ਦੇਣ ਡਈ, ਤੇ ਮੈਨੂੰ ਭੁੱਖ ਲੱਗੀ, ਮੈਂ ਦਵਾਈ ਖਾਣੀ ਆ।
ਫੜਾਓ ਇੱਧਰ ਮੈਨੂੰ, ਸਾਰੀ ਮੇਰੀ ਰਸੋਈ 'ਚ ਖਲਾਰਾ ਪਾਤਾ। ਚਲੋ ਰਸੋਈ 'ਚੋਂ ਬਾਹਰ।
ਮੈਂ ਆਪਣੇ ਆਪ ਹੁਣ ਰੋਟੀ ਵੀ ਨਹੀਂ ਆਪਣੀ ਰਸੋਈ ਚੋਂ ਲੈ ਸਕਦੀ।
ਖਲਾਰਾ ਪਾ ਕੇ ਰੱਖਤਾ ਵਾ, ਅਜੇ ਹੁਣ ਮੈਂ ਰਸੋਈ ਸਾਫ਼ ਕਰਕੇ ਗਈ ਹਾਂ, ਹੌਸਲਾ ਹੀ ਨਹੀਂ ਹੁੰਦਾ ਮਾਸਾ।
ਹੁਣ ਪੁੱਤ ਦੱਸ, ਇਹਦੇ 'ਚ ਮੇਰਾ ਕੀ ਕਸੂਰ ਆ?
ਨਹੀਂ ਮਾਸੀ ਜੀ, ਤੁਹਾਡਾ ਤਾਂ ਕੋਈ ਕਸੂਰ ਨਹੀਂ ਆ, ਸਾਰੀ ਗਲਤੀ ਤੇ ਅਮਨ ਦੀ ਆ।
ਇਸ ਤਰ੍ਹਾਂ ਮੈਂ ਇੱਕ ਦਿਨ ਚਾਹ ਬਣਾ ਲਈ ਤੇ ਇਹਨੇ ਤਦ ਵੀ ਮੈਨੂੰ ਬੜੀਆਂ ਗੱਲਾਂ ਕੀਤੀਆਂ।